ਚ ਲੱਗੀ ਆ ਨਾ ਤੂੰ, ਕਾਸ਼ ਕਿਤੇ ਜਾ ਕੇ ਤੂੰ ਮੇਰੇ ਵਿਚੋਲਿਆਂ ਨਾਲ ਕੀਤੀਆਂ ਹੁੰਦੀਆਂ, ਅੱਜ ਨੂੰ ਮੇਰਾ ਵਿਆਹ ਹੋਇਆ ਹੋਣਾ।
ਤੇ ਹੋ ਜਾਊਗਾ, ਜੇਰਾ ਕਰ।
ਜੇਰਾ ਸਾਡਾ ਤਾਂ ਫਲ ਹੀ ਲੱਗਦਾ, ਪੱਕ ਪੁੱਕ ਕੇ ਡਿੱਗ ਗਿਆ, ਗਲ ਗਿਆ ਆ। ਹੈਂ ਕਿ ਉੱਠ ਕੇ ਰੌਲਾ ਪਾਉਂਦੀ ਹੁੰਦੀ ਸੀ ਤੇ ਹੁਣ ਮੰਮੀ ਦੀ ਥਾਂ ਹੋਰ ਕਿਸੇ ਨੇ ਸਾਂਭ ਲਈ ਆ। ਠੰਡਾ ਸਵਾਹ ਸਵੇਰੇ ਵੇਖਿਆ ਕਿਵੇਂ ਹਾਂ ਹਾਂ ਇੱਧਰ ਨਿਕਲ ਗਈ, ਉਹ ਗਿਆ ਈ ਦੁੱਧ ਕੱਢ ਲੈ ਤਾਂ।
ਤੂੰ ਕਹ ਲੌਬੀ ਸਾਰੀ।
ਬਾਹਰ ਹੀ ਬਾਹਰ ਹੀ ਆ ਇਹਦੇ ਚ ਮੰਨੀ ਉਹ ਕੁੜੀ ਤੇਰੇ ਜਿੱਡੀ ਹੋ ਗਈ, ਵੇਖ ਲਾ ਉਹੜੀ।
ਤੇ ਹੋਰ ਮੈਂ ਸਕੂਟਰੀ ਚਲਾਈ।
ਆਹ ਕੁੜੀ ਕਿੰਨਾ ਦੀ ਆ? ਇਹ ਕਿੱਧਰੋਂ ਆਈ? ਇਹ ਤੇ ਕਰਦੀ ਨਹੀਂ ਵਾਕ ਵੂਕ।
ਤੇ ਕੋਈ ਨਾਲ ਇੱਕ ਦੂਜੇ ਦੇ ਆਸਰੇ ਨਹੀਂ ਕਰਨਗੇ।
ਵੱਡੇ ਘਰ ਚ ਗੇੜੇ ਕੱਢ ਲੈਣ, ਇੱਕ ਕਮਰੇ 'ਚ ਵੜ ਕੇ ਦੂਜੇ ਕਮਰੇ 'ਚ ਚੱਲ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਬਾਰਾ ਇਹਦੀ ਕੋਡਿੰਗ ਵਧੀਆ ਲੱਗਦੀ, ਕਦੇ ਉਹਦੀ ਲੱਗਦੀ, ਅੱਜ ਉਹਦੀ ਭੈੜੀ ਲੱਗੀ ਜਾਂਦੀ, ਪਰ ਧੋਤੀ ਨਾ ਕਰਕੇ ਹਨਾ ਸ਼ਾਈਨ ਇਹ ਬਹੁਤ ਮਾਰਦੀ। ਪਰ ਇਹਦੀ ਫੁੱਲ ਆ ਜਿਹੜੇ ਤਾਂ ਅੱਜ ਨਾਰਮਲ ਡਿੱਗ ਰਹਿੰਦੇ ਬ੍ਰਦਰਸ, ਇਦਾਂ ਹੀ ਡਿੱਗ ਡੁੱਗ ਪੈਂਦੇ ਆ ਜਿਹੜੇ ਤਾਂ ਸਾਡੇ ਉਹ ਹੀ ਡਿੱਗ ਡੁੱਗ ਪੈਂਦੇ। ਦੇਖੋ ਤੁਸੀਂ ਕਾ ਇਹ ਅਸੀਂ ਮੇਡ ਇਨ ਇਟਲੀ ਲਵਾਇਆ ਤੇ ਆ ਜਿਹੜਾ ਵਾ ਇਹ ਤੇ ਕੰਡੇ ਲੱਗੇ ਆ। ਇਹ ਜੜ ਨੂੰ ਅਸੀਂ ਬੜੀ ਵਾਰੀ ਚਾਚਾ ਕਹਿੰਦਾ ਖਤਮ ਕਰਨ ਦੀ ਕੋਸ਼ਿਸ਼ ਕੀਤੀ ਪਰ ਨਹੀਂ ਖਤਮ ਹੋਈ, ਫੇਰ ਹੋ ਪੈਂਦੀ ਆ, ਪੁੱਛੋ ਹੀ ਨਾ। 97 ਮਾਡਲ ਏਸੀ, 400 ਪੁਰਾਣਾ, 400 ਸਾਲ ਪੁਰਾਣਾ ਇਹ ਗੀਰਾ, 400 ਸਾਲ। ਜਦੋਂ ਪੰਛੀ ਬਣੇ ਆ ਉਹ ਇੰਨਾ 'ਚ ਹੀ ਰਹੇ ਆ। ਇੱਥੋਂ ਆਲਣਾ ਨਿਰਜਾਤ ਹੋਇਆ। ਆਪਾਂ ਤੁਹਾਨੂੰ ਪਤਾ ਕੁਦਰਤ ਦੇ ਬਹੁਤ ਜ਼ਿਆਦਾ ਹੀ ਨੇੜੇ ਆ, ਬਹੁਤੇ ਜ਼ਿਆਦਾ ਨੇੜੇ ਆ। ਨਾਲ ਦੇ ਪਾਸੇ ਤੁਹਾਨੂੰ ਪਤਾ ਕੁਦਰਤੀ ਸਾਰੇ ਪਾਸੇ ਖਿਲਾਰੀ ਪਈ ਆਪਾਂ। ਓਏ ਕਾਹਦੇ ਤੇ ਬੈਠਾ ਤੂੰ? ਇਹ ਅੱਗੇ ਆ ਸੀਟ, ਅੱਗੇ ਆ ਸੀਟ, ਥੋੜੀ ਜਿਹੀ ਅੱਗੇ ਹੋ ਕੇ ਬਹਿ। ਹਾਂ ਇੱਥੇ ਕਰਨ ਚ ਲੱਗੀ ਆ ਨਾ ਤੂੰ, ਕਾਸ਼ ਕਿਤੇ ਜਾ ਕੇ ਤੂੰ ਮੇਰੇ ਵਿਚੋਲਿਆਂ ਨਾਲ ਕੀਤੀਆਂ ਹੁੰਦੀਆਂ, ਅੱਜ ਨੂੰ ਮੇਰਾ ਵਿਆਹ ਹੋਇਆ ਹੋਣਾ।
ਤੇ ਹੋ ਜਾਊਗਾ, ਜੇਰਾ ਕਰ।
ਜੇਰਾ ਨਹੀਂ ਕਰ।
ਜਿੱਦਣ ਸੰਜੋਗ ਖੁੱਲ ਗਏ ਉਦਣ ਹੋ ਹੀ ਜਾਣਾ।
ਸਬਰ ਦਾ ਫਲ ਮਿੱਠਾ ਹੁੰਦਾ।
ਸਾਡਾ ਤਾਂ ਫਲ ਹੀ ਲੱਗਦਾ, ਪੱਕ ਪੁੱਕ ਕੇ ਡਿੱਗ ਗਿਆ, ਗਲ ਗਿਆ ਆ। ਹੈਂ
ਨਹੀਂ।
ਮੈਨੂੰ ਕਹਿੰਦਾ ਤੇਰਾ ਵਿਆਹ ਹੋਊਗਾ ਤੇ ਮੈਨੂੰ ਆਸ ਜਾਗਣੀ ਆ।
ਕਈ ਵਾਰੀ ਰੱਬ ਜੂਸ ਹੀ ਬਣਾਈ ਬੈਠਾ ਹੁੰਦਾ ਫਲਾਂ ਦਾ, ਕੀ ਪਤਾ ਲੱਗਦਾ।
ਨਹੀਂ ਵੇ, ਤੂੰ ਮੋਟੇ ਦਾ ਵੇਖਿਆ ਨਾ ਵਿਆਹ ਕਰਾ ਕੇ, ਉਹ ਮੁੱਦਾ ਪਿਆ ਉੱਧਰ
ਵਿਆਹ ਕਾਰਡ ਤੋਂ ਮੈਂ ਬੜਿਆ।
ਹਾਂ, ਸਹੀ ਗੱਲ, ਕੌੜ ਤੁੰਮ ਨਹੀਂ ਬਣਿਆ।
ਮੰਮੀ ਤੜਕੇ ਉੱਠ ਕੇ ਰੌਲਾ ਪਾਉਂਦੀ ਹੁੰਦੀ ਸੀ ਤੇ ਹੁਣ ਮੰਮੀ ਦੀ ਥਾਂ ਹੋਰ ਕਿਸੇ ਨੇ ਸਾਂਭ ਲਈ ਆ।
ਜਮਾਂ ਠੰਡਾ ਬੰਦਾ ਮੈਂ।
ਠੰਡਾ ਸਵਾਹ ਸਵੇਰੇ ਵੇਖਿਆ ਕਿਵੇਂ? ਹਾਂ ਹਾਂ, ਇੱਧਰ ਨਿਕਲ ਗਈ, ਹੋ ਗਿਆ ਈ, ਦੁੱਧ ਕੱਢ ਲੈ ਤਾਂ ਨਾਲੇ
ਕੋਈ ਨਹੀਂ, ਫੇਰ ਮੈਨੂੰ
ਟਾਈਮ ਨਾਲ ਉੱਠਿਆ ਕਰੋ,
ਬੰਦੇ ਐ ਕਰਕੇ,
ਉਹ ਆਵਾਜ਼ ਲਿਆਉਣੀ ਪੈਣੀ ਆ।
ਟਾਈਮ ਨਾਲ ਉੱਠਿਆ ਕਰੋ ਤੇ ਟਾਈਮ
ਬੰਦੇ ਐ
ਮੈਂ
ਨਾਲ ਪਿਆ ਕਰੋ।
ਕਰਕੇ।
ਤੁਹਾਡਾ ਲਿਹਾਜ਼ ਕਰਦੀ ਆ ਨਾ ਵੀ ਚੱਲ ਕੋਈ ਨਹੀਂ, ਕੋਈ ਨਹੀਂ, ਮੈਨੂੰ ਫੇਰ ਉਹੀ ਦੌਰੀ ਡੰਡਾ ਚੱਕਣਾ ਹੀ ਪੈਣਾ ਵਾ।
ਆਦੀ ਬਾਂਹ ਚੱਕ ਕੇ ਸਿੱਧੀ ਤਾਂ ਵਿਖਾ ਦੇ, ਮੰਨ ਜੂ।
ਮੇਰੀ ਬਾਂਹ ਸਿੱਧੀ ਹੁੰਦੀ ਨਹੀਂ।
ਤੇ ਤਿਆਰੀ ਹੋ ਚੁੱਕੀ ਆ, ਸੂਟ ਤੇ ਸੂਟ ਆਈ ਜਾਂਦਾ ਇਹਨਾਂ ਦਾ, ਤੇ ਬਾਕੀ ਸਾਰੇ ਕਢਾਈ ਕੱਢਣ ਵਾਲੇ ਪਏ ਨਾ ਮੰਨੀ ਅਜੇ।
ਯੈਸ, ਸਾਰੇ ਐਮਬ੍ਰੋਇਡਰੀ।
ਇੰਨੀ ਜ਼ਿਆਦਾ ਗਰਮੀ ਹੈ ਅੱਜ, ਕੱਲ ਮੀਂਹ ਪਿਆ ਤਾਂ ਅੱਜ ਗਰਮੀ ਬਹੁਤ ਜ਼ਿਆਦਾ ਹੋ ਗਈ ਨਾ।
ਇੱਧਰ ਨੂੰ ਕਰ ਲਈਏ ਸਹੀ ਗੱਲ। ਇੱਧਰ ਨੂੰ ਚੱਕ ਜੋਗਿੰਦਰ, ਇੱਧਰ।
ਲੈ ਤੋਬਾ ਤੋਬਾ ਵੇ, ਜ਼ੋਰ ਬਹੁਤ ਆ ਕੁੜੀ ਸਾਡੀ, ਜ਼ੋਰ ਬਹੁਤਾ ਆ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਅਸੀਂ ਅਗਲਾ ਐਗਜ਼ੀਬਿਸ਼ਨ ਲਾਉਣ ਜਾ ਰਹੇ ਹਾਂ ਬੜੀ ਜਲਦੀ, ਤੇ ਇਹ ਜਿਹੜਾ ਐਗਜ਼ੀਬਿਸ਼ਨ ਆ ਅਸੀਂ ਜੀਰੇ ਜਾਂ ਤਰਨ ਤਾਰਨ ਦੇ ਵਿੱਚੋਂ ਇੱਕ ਜਗ੍ਹਾ ਤੇ ਲਾਵਾਂਗੇ। ਬਾਕੀ ਤੁਸੀਂ ਕਮੈਂਟ ਕਰਕੇ ਦੱਸ ਦਿਓ। ਅੱਜ ਇਹ ਜਿਹੜੀ ਵੀਡੀਓ ਹੈ, ਇਹ ਸਪੈਸ਼ਲ ਤੁਹਾਨੂੰ ਫੈਬਰਿਕ ਦਿਖਾਉਣ ਦੇ ਲਈ, ਉਹਨਾਂ ਭੈਣਾਂ ਦੇ ਲਈ ਜਿਹੜੀਆਂ ਕਹਿੰਦੀਆਂ ਕਿ ਅਸੀਂ ਐਗਜ਼ੀਬਿਸ਼ਨ ਵਾਲੀ ਜਗ੍ਹਾ ਤੇ ਨਹੀਂ ਪਹੁੰਚ ਸਕਦੇ ਕਿਉਂਕਿ
ਕਰ ਤੂੰ ਬਹੁਤੀ ਜ਼ਿਆਦਾ ਚਲਾਕੀ ਕਰਦੀ ਐ। Simran, very good, very good, good morning, good morning. ਜ਼ਿਆਦਾ ਨਹੀਂ ਚਲਾਕੀਆਂ ਕਰਿਆ ਕਰ ਤੂੰ ਬਹੁਤੀ। Good morning, good morning Tania, good morning, very good morning. ਹਾਂਜੀ, ਗੁੱਡ ਮਾਰਨਿੰਗ। ਤੁਹਾਡਾ ਰੂਮ ਅਜੇ ਚ ਬਣਿਆ ਨਹੀਂਗਾ, ਨਹੀਂ ਨਾ? ਤੁਹਾਡਾ ਰੂਮ ਨਹੀਂ ਬਣਿਆ ਜੇ।
ਤੂੰ ਲੈ ਲਾਂਗੇ ਅਸੀਂ।
ਕਿਹੜਾ ਰੂਮ ਲੈਣਾ ਤੁਸੀਂ? ਆ ਨਾਨੀ ਤੁਹਾਡੀ ਨੂੰ ਪਤਾ।
ਤੂੰ ਕਹ ਲੌਬੀ ਸਾਰੀ।
ਬਾਹਰ ਹੀ ਬਾਹਰ ਹੀ ਆ, ਇਹਦੇ ਚ ਜਿੱਥੇ ਫਿਰਦੀਆਂ ਇੱਥੇ ਹੀ ਰਹਿਣਾ ਤੁਸੀਂ।
ਲੌਬੀ ਚ ਕਹਿ ਫਿਰ ਹੀ ਸਾਡਾ ਸਮਾਨ ਪੂਰਾ ਆਊਗਾ, ਫੇਰ ਹੀ ਸਾਡੇ ਸਟੱਡੀ ਟੇਬਲ ਲੱਗਣਗੇ।
ਤੀਜੇ ਫਲੋਰ ਤੇ ਲਾ ਦਾਂਗੇ ਸਟੱਡੀ ਟੇਬਲ ਦਾ ਹੈ ਇੱਕ।
ਇੰਨਾ ਚੜ ਚੜ ਕੇ ਉੱਤੇ ਭਾਵੇਂ ਲੜ ਲੜ ਕੇ ਮਰੀ ਜਾਂਦੇ, ਪਰ ਥੱਲੇ ਪਤਾ ਹੀ ਨਾ ਲੱਗੇ ਵੀ ਕੀ ਕਰੀ ਜਾਂਦੀਆਂ, ਹਨਾ?
ਪਤਾ ਲੱਗ ਜਾਣਾ ਆਪੇ ਤੇ ਥੱਲੇ ਡਿੱਗੀਆਂ ਪਰੀਆਂ ਪਰੀਆਂ ਨਾ ਉੱਡ ਕੇ ਵੇਖਿਓ।
ਫੇਰ ਥੱਲੇ ਨਹੀਂ, ਫਿਰ ਥੱਲੇ ਡਿੱਗਿਆ ਕਹਿ ਵੱਜਦੀਆਂ ਤਾਂ ਨਹੀਂ ਫਿਰ। ਹੈਂ?
ਮੰਨੀ ਉਹ ਕੁੜੀ ਤੇਰੇ ਜਿੱਡੀ ਹੋ ਗਈ, ਵੇਖ ਲਾ ਉਹੜੀ।
ਤੇ ਹੋਰ ਮੈਂ ਸਕੂਟਰ ਚਲਾਈ।
ਆਹ ਕੁੜੀ ਕਿੰਨਾ ਦੀ ਆ? ਇਹ ਕਿੱਧਰੋਂ ਆਈ?
ਇਹ ਕੁੜੀ ਨੂੰ ਮੈਂ ਕਿਹਾ ਤੂੰ ਰੋਟੀ ਖਾ ਕੇ ਡੇਲੀ, ਕੱਲੀ ਇਹਨੂੰ ਨਹੀਂ ਸਾਰਿਆਂ ਨੂੰ, ਇਹਨਾਂ ਨੂੰ ਵਾਕ ਜ਼ਰੂਰ ਕਰਨੀ ਚਾਹੀਦੀ ਹੈ।
ਇਹ ਤੇ ਕਰਦੀ ਨਹੀਂ ਵਾਕ ਵੂਕ।
ਤੇ ਕੋਈ ਨਾਲ ਇੱਕ ਦੂਜੇ ਦੇ ਆਸਰੇ ਨਹੀਂ ਕਰਨਗੇ।
ਵੱਡੇ ਘਰ ਚ ਗੇੜੇ ਕੱਢ ਲੈਣ, ਇੱਕ ਕਮਰੇ 'ਚ ਵੜ ਕੇ ਦੂਜੇ ਕਮਰੇ 'ਚ ਚਲ ਜਾਣ, ਦੂਜੇ 'ਚ ਵੜ ਕੇ।
ਹਾਂ,
ਇਹਨਾਂ ਦਾ ਮੰਨੀ ਕਮਰਾ ਹੀ ਨਹੀਂ ਬਣਿਆ ਜੇ ਚ।
ਬਣਿਆ ਨੀ ਕਮਰਾ?
ਕਿਉਂ? ਨਾਨੀ ਨੂੰ ਥੱਲੇ ਦੇ ਦਾਂ।
ਲੌਬੀ ਸਾਰੀ ਇਹਨਾਂ ਦੀ ਆ।
ਹੋਰ ਛੱਡ ਥੋੜੇ ਟਿਕਾ ਕੇ ਆਹ ਤਾਂ
ਨਹੀਂ ਕਰਦਾ, ਨਹੀਂ ਕਰਦਾ।
ਆ ਮੱਦੂ ਨੂੰ ਵੀ ਫੜ ਲਾ, ਮੱਦੂ ਫੜ, ਮੱਦੂ ਨੂੰ ਫੜ। ਮੱਦੂ ਭੱਜ ਗਿਆ ਈ।
ਇਧਰ ਮੂੰਹ ਕਰ ਆ, ਵੀਡੀਓ ਬਣਾਉਂਦਾ।
ਇਹਨੂੰ ਕਹ ਤੈਨੂੰ ਵੀ ਫੜ ਲੈਣਾ, ਮੈਨੂੰ ਕਹਿ ਦੇ।
ਨਹੀਂ ਤੂੰ ਮੇਰਾ ਤਾਂ
ਫੜ ਲੈ ਇਹਨੂੰ, ਕੋਈ ਨਹੀਂ, ਫੜ ਲਾ, ਫੜ ਲਾ, ਇੱਕ ਚ ਹੋ ਗਏ ਵੀ। ਓਵੇ ਓਵੇ ਓਵੇ, ਫੇਰ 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 ਫੇਰ। ਤੂੰ ਲక్ష్ਮਣਾ 2 ਦਿਨਾਂ ਬਾਅਦ ਆਇਆ। ਕੱਲ ਨਹੀਂ ਹੈਗਾ ਸੀ ਤੂੰ ਕਿਤੇ ਵੀ ਗਿਆ, ਜਾਣਾ ਫਿਰ ਆ ਕੇ ਲੱਗਦਾ
ਨਾ ਜੀ ਨਾ, ਕੱਲ ਮੈਂ ਆਇਆ 9:30 ਵਜੇ।
ਦੇਖਿਆ ਨਹੀਂ।
ਜਿਹੜਾ ਤੋੜ ਪੈ ਗਈ ਸੀਗੀ।
ਤੋੜ ਦੀ ਰਾਤ ਜਿਆਦੀ ਡੋਜ਼ ਚੱਕ ਲਈ। ਮੈਨੂੰ ਕੱਲ ਕੋਈ ਬੰਦਾ ਮਿਲਿਆ, ਕਹਿੰਦਾ ਸਾਡਾ ਬੰਦਾ ਨਾ ਨਸ਼ਾ ਬਹੁਤ ਕਰਦਾ। ਮੈਂ ਕਿਹਾ ਸਾਡੇ ਘਰੇ ਆ ਜੀ ਸਾਰੀਆਂ ਤਰ੍ਹਾਂ ਦੇ ਬੰਦੇ ਮਿਲ ਜਾਣੇ ਆ, ਨਿੱਕੀ ਕੈਟਾਗਰੀ ਤੋਂ ਵੱਡੀ ਕੈਟਾਗਰੀ ਤੱਕ।
ਹਰੇਕ ਤਰ੍ਹਾਂ ਵਾਲਾ, ਗੋਲੀ ਵਾਲਾ, ਪਟਾਕੇ ਵਾਲਾ, ਸਾਰੇ
ਛੋਟੇ ਲੈਵਲ ਤੋਂ ਵੱਡੇ ਲੈਵਲ
ਸਾਰੇ ਮਿਲ ਜਾਣੇ ਆ। ਚੱਕ।
ਸੋਫੀ ਵੀ ਹੈਗੇ ਇੱਕ ਦੋ ਜਣ ਕੀ, ਬਾਕੀ ਜ਼ਿਆਦਾਤਰ
ਇਹ ਸੋਫੀਆਂ ਚ ਆ ਜਾਂਦਾ ਥੋੜਾ ਜਿਹਾ।
ਬੰਦਾ ਹੀ ਉਹ ਬਾਬਾ ਜੀ ਕਹਿੰਦੇ।
ਬਾਬਾ ਜੀ ਕਹਿੰਦੇ ਸੋਫੀ ਆ, ਗਿਆਨੀ ਸਾਹਿਬ।
ਬਾਕੀ ਸਾਰੇ, ਬਾਕੀ ਸੀਪਾ ਵੀ ਸੂਫੀ ਆ।
ਸੀਪਾ ਤੂੰ ਸੋਫੀ ਨਾ ਹੈ? ਸੀਪਿਆ ਸੋਫੀ ਆ ਤੂੰ? ਹੂੰ ਨਹੀਂ, ਇਹ ਵੀ ਨਹੀਂ ਸੋਫੀ, ਕੈਂਸਲ ਆ। ਨਹੀਂ, ਇਹ ਵੀ ਸੋਫੀ ਨਹੀਂ।
ਮੈਂ ਤੇ ਸੁਖੀ ਹਾਂ ਮੈਂ ਵੀ।
ਨਾ ਨਾ, ਤੂੰ ਜਿਹੜੀ ਰਾਤ ਨੂੰ ਡੱਫ ਲੈਣਾ ਉਹ।
ਹਾਂ, ਉਹ ਤਾਂ ਰਾਤ ਨੂੰ।
ਇੱਕ ਗੱਲ ਪੁੱਛਿਆ, ਸ਼ਾਮ ਨੂੰ ਜੇ ਏਦਾਂ ਕਿਉਂ ਹੋ ਜਾਂਦਾ ਹੈ ਜੀ?
ਦਾਰੂ ਦਾਰੂ ਕੋਲੇ ਪਹੁੰਚਦਾ ਨਾ, ਨੀਵਾਂ ਹੋ ਕੇ ਗਲਾਸ ਤੇ ਛੇਤੀ ਦਿਖਦਾ।
ਦਿਨੇ ਸਿੱਧਾ, ਹੁਣ ਸ਼ਾਮ ਨੂੰ ਦੇਖ ਲਿਓ ਜੀ।
ਅੱਛਾ ਜੀ, ਇਹ 2025 ਲਾ ਸਕਦੇ ਹੋ ਜੀ ਇਹ ਮਿਸਤਰੀ ਸਾਹਿਬ।
2025 ਦੇ ਵਿੱਚ 2025 ਇੱਟ ਲਾ ਲਾਂਗੇ।
ਤੇ ਕਿੰਨੀ ਆਪਾਂ ਲਾ ਸਕਦੇ ਦਿਹਾੜੀ ਦੇ? ਦੱਸ ਦਿਓ ਮਾੜਾ ਜਿਹਾ ਦਿਹਾੜੀ ਦੱਸ ਦਿਓ।
50 ਵਾਰੀ ਤਾਂ ਦੱਸਤਾ ਉਹਨੇ।
3000 ਦਿਹਾੜੀ, 3000।
ਅੱਛਾ, 3000 ਜੀ ਲਾ ਸਕਦੇ ਆ। ਚਲੋ ਵਧੀਆ ਜੀ। ਤੇ ਮੇਰਾ ਵੀ ਨਾ ਹੌਲੀ ਹੌਲੀ ਮੇਰਾ ਬਾਈ ਖੇਤੀ ਖੇਤੀ ਤੋਂ ਕੰਮ, ਠੀਕ ਹੈ। ਹਾਂਜੀ।
ਕਿੰਨੀ ਤੂੰ ਕਿੰਨੀ ਆਣਾ ਦਿਹਾੜੀ ਲਾ ਦੇਣੇ ਆ?
ਦਿਹਾੜੀ ਤੇ ਮੈਂ ਕਿੰਨਾ 6000 ਲਾ 6000 ਲਾ ਸਕਦੇ।
ਸਾਰੀ ਦਿਹਾੜੀ ਕਿੰਨੀ ਲੱਗੂ? ਹਾਂ, ਲੱਗ ਜੂਗੀ। ਕੋਠੀ ਤੇ ਕਿੰਨੀ ਲੱਗੂ?
ਕੋਠੀ 'ਚ ਬਈ ਹੁਣ ਤਾਜ਼ਾ ਹੀ ਆ।
ਲੱਖ?
ਲੱਖ ਤੋਂ ਤਾਂ।
ਲੱਖ ਤੋਂ ਮੇਰੇ ਤਾਂ
ਹਾਂ, ਤਾਂ ਜਾਊਗੀ।
ਲੱਖ ਤੋਂ ਤਾਂ।
ਤੇ
50,000 ਦੇ ਨੇੜੇ ਤਾਂ ਨੀਚ ਵੜਦੀ ਆ।
ਹਾਂ, 50,000 ਦੇ ਲਾਗੇ ਵੜ ਗਈ।
ਲੱਖ ਤੋਂ ਉੱਤੇ ਜਾਊਗੀ ਇਹਦੇ।
1.25 ਲੱਖ।
ਠੀਕ ਹੈ, ਠੀਕ ਹੈ, ਧੰਨਵਾਦ ਜੀ। ਪਹੁੰਚਾ ਦੇ ਤਾਂ ਆਪਣਾ।
ਕਦੇ ਵੀ ਤੂੰ।
ਹਾਂਜੀ ਗਾਇਸ, ਤੁਸੀਂ ਦੇਖ ਹੀ ਲਿਓ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।